ਲੋ ਜੀ, ਅੱਜ ਆਪਾਂ ਅਲਪੈਨ ਦੇ ਵਿੱਚ ਲੈ ਕੇ ਆਏ ਹਾਂ ਕਾਫੀ ਕਲਰ ਜੀ। ਕੱਲੇ ਕਾਫੀ ਕਲਰ ਹੀ ਹੋਣਗੇ, ਡਿਜ਼ਾਈਨ ਵਾਧੂ ਨੇ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp order ਕਰ ਦਿਓ। ਓਨਲੀ ਕਾਫੀ ਜੀ। ਮਹਾ ਸੇਲ ਮੇਲਾ ਲਾਇਆ ਹੋਇਆ ਜੀ ਅਲਪੈਨ ਦਾ। ਆਲ ਓਵਰ ਸੂਟ ਦੇਵਾਂਗੇ ਪੰਜ ਮੀਟਰ। ਕਲਰ ਹੋਣਗੇ ਸਾਰੇ ਕਾਫੀ, ਡਿਜ਼ਾਈਨ ਅਲੱਗ-ਅਲੱਗ ਨੇ। ਜਿਹੜਾ ਵੀ ਤੁਹਾਨੂੰ ਕਲਰ ਆਹ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ। ਸਿਰਫ ਕਾਫੀ ਕਲਰ ਜੀ। ਲੋਕ ਜਿਹੜਾ ਨਾ ਛੇ ਸੌ ਦੇ ਵਿੱਚ, ਸਾਢੇ ਛੇ ਸੌ ਦੇ ਵਿੱਚ ਦੇ ਆ ਜੀ, ਤਿੰਨ ਸੌ ਦੇ ਵਿੱਚ ਕਰਤਾ ਜੀ। ਤਿੰਨ ਸੌ ਦੀ ਮਹਾ ਸੇਲ ਮੇਲਾ ਲਾ ਰੱਖਿਆ ਅਲੀ ਸ਼ੇਰ ਵਾਲਿਆਂ ਨੇ ਥਾਣਾ ਰੋਡ ਭੀਖੀ ਦੇ ਜੀ, ਤਿੰਨ ਸੌ ਦੇ ਵਿੱਚ ਹੀ। ਡਿਜ਼ਾਈਨ ਦੇਖੀ ਚੱਲੋ, ਜਿਹੜਾ ਤੁਹਾਨੂੰ ਡਿਜ਼ਾਈਨ ਜਚੂਗਾ ਜੀ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਲਓ ਜੀ, ਸਾਰੇ ਡਿਜ਼ਾਈਨ ਵੱਖੋ ਵੱਖਰੇ ਨੇ, ਕਲਰ ਹੋਣਗੇ ਕਾਫੀ ਕਲਰ ਜੀ। ਤਿੰਨ ਸੌ ਜੀ, ਤਿੰਨ ਸੌ, ਤਿੰਨ ਸੌ, ਤਿੰਨ ਸੌ ਜੀ। ਲਓ ਜੀ, ਤਿੰਨ ਸੌ ਦੇ ਵਿੱਚ ਦੇਵਾਂਗੇ, ਕਾਫੀ ਕਲਰ ਨੇ, ਡਿਜ਼ਾਈਨ ਅਲੱਗ-ਅਲੱਗ ਨੇ ਸਾਰੇ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp order ਕਰ ਦਿਓ ਜੀ, ਨੰਬਰ ਦਿੱਤਾ ਹੋਇਆ ਜੀ। ਲਓ ਜੀ, ਕਾਫੀ ਕਲਰ ਜੀ, ਸਪੈਸ਼ਲੀ ਲਿਆਂਦੀ ਆਪਾਂ ਸੇਲ ਜੀ ਇਹ ਤਿੰਨ ਸੌ ਦੇ ਵਿੱਚ। ਡਿਮਾਂਡ ਬਹੁਤ ਹੀ ਕਾਫੀ ਕਲਰ ਦੀ ਜੀ, ਆਪਾਂ ਇਕੱਲੇ ਕਾਫੀ ਕਲਰ ਹੀ ਲੈ ਕੇ ਆਂਦੇ ਨੇ। ਅਲਪੈਨ ਦੇ ਵਿੱਚ ਆਲ ਓਵਰ ਪੰਜ ਮੀਟਰ ਤਿੰਨ ਸੌ ਦਾ ਜੀ। ਸ਼ਿਪਿੰਗ ਅਲੱਗ ਰਹੂਗੀ, ਸ਼ਿਪਿੰਗ ਅਲੱਗ ਰਹੂਗੀ ਜੀ। ਦੁਕਾਨ ਤੇ ਵੀ ਆ ਕੇ ਲੈ ਸਕਦੇ, ਮਿਲੂਗਾ ਤੁਹਾਨੂੰ ਅਲੀ ਸ਼ੇਰ ਵਾਲੇ ਤੋਂ, ਥਾਣਾ ਰੋਡ ਭੀਖੀ ਤੋਂ ਜੀ।